ਧੰਨ ਸ਼੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਮਹਾਰਾਜ ਜਦੋਂ ਕਾਂਗੜ ਤੋਂ ਚੱਲੇ, ਨਥਾਣੇ ਪਿੰਡ ਦੇ ਪਾਸ ਹੀ ਇੱਕ ਕਾਲੂ ਨਾਥ ਰਹਿੰਦਾ ਸੀ। ਗੁਰੂ ਜੀ ਨੇ ਆਪਣੇ ਇੱਕ ਸਿੱਖ ਨੂੰ ਉਸ ਪਾਸ ਭੇਜਿਆ ਕਿ ਜਾ ਕੇ ਉਹਦੀ ਪਰਖ ਕਰੋ, ਉਹ ਅਜਮਤ ਵਾਲਾ ਹੈ ਵੀ ਕਿ ਨਹੀਂ। ਸਿੱਖ ਆਪਣੇ ਵਿੱਚ ਚਿਤਵਨੀ ਧਾਰ ਕੇ ਤੁਰ ਪਿਆ ਵੀ ਜੇਕਰ ਕਾਲੂ ਨਾਥ ਮੈਨੂੰ ਗੋਰੀ ਗਊ ਦਾ ਦੁੱਧ ਚੋ ਕੇ ਪਿਆਵੇਗਾ ਤੇ ਮੈਂ ਸਮਝਾਂਗਾ ਉਹ ਅਜਮਤ ਵਾਲਾ ਸ਼ਕਤੀਵਾਨ ਹੈ। ਜਦੋਂ ਸਿੱਖ ਕਾਲੂ ਨਾਥ ਪਾਸ ਪਹੁੰਚਿਆ, ਉਹਨੇ ਉਹਦੇ ਮਨ ਦੀ ਗੱਲ ਜਾਣ ਕੇ ਉਹਨੂੰ ਆਪਣੀ ਗੋਰੀ ਗਊ ਦਾ ਦੁੱਧ ਚੋਣ ਦੁੱਧ ਚੋ ਕੇ ਪੀਣ ਵਾਸਤੇ ਦਿੱਤਾ। ਸਿੱਖ ਨੇ ਦੁੱਧ ਪੀ ਕੇ ਸਮਝ ਲਿਆ ਕਿ ਨਾਥ ਕਰਾਮਾਤ ਵਾਲਾ ਹੈ। ਇੰਨੇ ਨੂੰ ਗੁਰੂ ਜੀ ਵੀ ਆਪਣੇ ਯੋਧਿਆਂ ਨਾਲ ਜਿੱਤ ਦੇ ਨਗਾਰੇ ਵਜਾਉਂਦੇ ਹੋਏ ਆ ਗਏ ਅਤੇ ਪਿੰਡ ਤੋਂ ਬਾਹਰ ਪਾਣੀ ਵਾਲਾ ਇੱਕ ਸੁੰਦਰ ਸਥਾਨ ਵੇਖ ਕੇ ਡੇਰਾ ਕਰਤਾ। ਘੋੜਿਆਂ ਨੂੰ ਦਾਣਾ ਪੱਠਾ ਪਾਇਆ, ਯੋਧਿਆਂ ਨੇ ਲੰਗਰ ਤਿਆਰ ਕਰਕੇ ਮਨ ਭਾਉਂਦਾ ਛਕਿਆ। ਗੁਰੂ ਜੀ ਵਿਸਰਾਮ ਕਰਕੇ ਸਵਾ ਪਹਿਰ ਦਿਨ ਰਹਿੰਦੇ ਨਾਲ ਉੱਠੇ, ਦੀਵਾਨ ਸਜਾ ਕੇ ਸੁਸ਼ੋਭਿਤ ਹੋ ਗਏ। ਗੁਰੂ ਜੀ ਦਾ ਆਉਣਾ ਸੁਣ ਕੇ ਕਾਲੂ ਨਾਥ ਦੁੱਧ ਦੇ ਦੋ ਘੜੇ ਭਰ ਕੇ ਗੁਰੂ ਜੀ ਵਾਸਤੇ ਤਿਆਰ ਕਰਕੇ ਇੱਕ ਘੜਾ ਕਾਲੂ ਨੇ ਆਪਣੇ ਸਿਰ ਤੇ ਚੁੱਕਿਆ, ਇੱਕ ਬੱਚੇ ਦੇ ਸਿਰ ਤੇ ਚੁਕਾ ਕੇ ਗੁਰੂ ਜੀ ਪਾਸ ਆ ਗਿਆ। ਦੁੱਧ ਦੇ ਘੜੇ ਰੱਖ ਕੇ ਕਾਲੂ ਨਾਥ ਨੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ, ਹੱਥ ਜੋੜ ਕੇ ਪਾਸ ਬੈਠ ਗਿਆ। ਗੁਰੂ ਜੀ ਨੇ ਉਹਦੀ ਸ਼ਰਧਾ ਤੇ ਪ੍ਰੇਮ ਤੇ ਪ੍ਰਸੰਨ ਹੋ ਕੇ ਆਖਿਆ, ਤੂੰ ਨਾਮ ਦੀ ਕਮਾਈ ਕੀਤੀ ਹੈ, ਲੋਕ ਤੈਨੂੰ ਤਾਂ ਮੰਨਦੇ ਨੇ, ਇਸ ਵਾਸਤੇ ਅੱਜ ਤੋਂ ਤੇਰਾ ਨਾਮ ਕਾਲੂ ਨਹੀਂ, ਕਾਲੂ ਨਾਥ ਹੋਇਆ। ਕਾਲੂ ਨੇ ਆਖਿਆ, ਗੁਰੂ ਜੀ, ਮੈਂ ਤੁਹਾਡੇ ਚਰਨਾਂ ਤੇ ਸੀਸ ਰੱਖਣ ਵਾਲਾ ਇੱਕ ਕੂਕਰ ਹਾਂ, ਮੈਨੂੰ ਨਾਥ ਨਾ ਸਮਝੋ, ਮੈਂ ਇਸ ਵਡਿਆਈ ਦੇ ਯੋਗ ਨਹੀਂ ਹਾਂ। ਗੁਰੂ ਜੀ ਨੇ ਹੋਰ ਵਧੇਰੇ ਪ੍ਰਸੰਨ ਹੋ ਕੇ ਬਚਨ ਕੀਤਾ, ਤੂੰ ਜਗਤ ਵਿੱਚ ਨਾਥ ਹੀ ਪ੍ਰਸਿੱਧ ਹੋਵੇਂਗਾ, ਤੈਨੂੰ ਸਾਰੇ ਲੋਕ ਨਾਥ ਕਰਕੇ ਮੰਨਣਗੇ। ਗੁਰੂ ਜੀ ਦੀ ਬੜੀ ਕਿਰਪਾ ਕਰਕੇ ਕਾਲੂ ਨਾਥ ਵਿੱਚ ਪੂਰਨ ਕਰਾਮਾਤ ਦਾ ਪ੍ਰਕਾਸ਼ ਹੋ ਗਿਆ, ਜਿਹਨੂੰ ਅਨੁਭਵ ਕਰਕੇ ਕਾਲੂ ਨਾਥ ਬਹੁਤ ਪ੍ਰਸੰਨ ਹੋਇਆ। ਕਾਲੂ ਨਾਥ ਦੇ ਨਾਲ ਜਿਹੜਾ ਬੱਚਾ ਦੁੱਧ ਦਾ ਘੜਾ ਚੁੱਕ ਕੇ ਲਿਆਇਆ ਸੀ, ਉਸ ਵੱਲ ਗੁਰੂ ਜੀ ਨੇ ਪ੍ਰਸੰਨਤਾ ਨਾਲ ਵੇਖ ਕੇ ਘੜੇ ਵਿੱਚੋਂ ਦੁੱਧ ਦੀ ਇੱਕ ਚੁਲੀ ਭਰ ਕੇ ਦਿੱਤੀ ਅਤੇ ਆਖਿਆ ਕਿ ਇਹਨੂੰ ਪੀ ਲੈ। ਜਦੋਂ ਲੜਕੇ ਨੇ ਗੁਰੂ ਜੀ ਦਾ ਹੁਕਮ ਮੰਨ ਕੇ ਦੁੱਧ ਦੀ ਚੁਲੀ ਪੀਤੀ, ਉਹਦੇ ਵੀ ਕਪਾਟ ਖੁੱਲ੍ਹ ਗਏ, ਉਹਨੂੰ ਦੇਸ਼ਾਂ ਵਿਦੇਸ਼ਾਂ ਦੀ ਖਬਰ ਹੋ ਗਈ। ਲੜਕੇ ਨੇ ਹੈਰਾਨ ਚਿੱਤ ਹੋ ਕੇ ਗੁਰੂ ਜੀ ਦੇ ਚਰਨਾਂ ਦੇ ਮੱਥਾ ਟੇਕਿਆ ਤੇ ਧੰਨ ਧੰਨ ਕਹਿ ਆਖਿਆ ਕਿ ਮਹਾਰਾਜ ਜੀ, ਮੈਨੂੰ ਇੱਕ ਵੱਡੀ ਦਾਤ ਦੀ ਤੁਸਾਂ ਬਖਸ਼ਿਸ਼ ਕੀਤੀ ਹੈ, ਮੈਨੂੰ ਤੁਸਾਂ ਛਿਣ ਵਿੱਚ ਹੀ ਕੁਛ ਤੋਂ ਕੁਛ ਕਰ ਦਿੱਤਾ। ਲੜਕੇ ਦੀ ਗੱਲ ਸੁਣ ਕੇ ਕਾਲੂ ਨਾਥ ਨੇ ਉਹਨੂੰ ਪੁੱਛਿਆ, ਤੂੰ ਕੀ ਅਨੁਭਵ ਕੀਤਾ? ਇਸ ਸਮੇਂ ਗੁਰੂ ਜੀ ਦੂਸਰੇ ਰੂਪ ਵਿੱਚ ਕਿੱਥੇ ਬੈਠੇ ਨੇ, ਕਿੱਥੇ ਖੜੇ ਨੇ ਜਾਂ ਟੁਰ ਰਹੇ ਨੇ? ਲੜਕੇ ਨੇ ਆਖਿਆ, ਨਾਥ ਜੀ, ਇਸ ਸਮੇਂ ਗੁਰੂ ਜੀ ਅਰਬ ਵਲਾਇਤ ਵਿੱਚ ਨੇ। ਉੱਥੋਂ ਦੇ ਇੱਕ ਪ੍ਰੇਮੀ ਤੁਰਕ ਨੇ ਗੁਰੂ ਜੀ ਨੂੰ ਬੜੇ ਪ੍ਰੇਮ ਨਾਲ ਯਾਦ ਕਰਕੇ ਬੇਨਤੀ ਕੀਤੀ ਸੀ ਕਿ ਗੁਰੂ ਨਾਨਕ ਜੀ ਦੀ ਗੱਦੀ ਉੱਤੇ ਜੋ ਇਸ ਸਮੇਂ ਗੁਰੂ ਨੇ, ਉਹ ਮੇਰੇ ਪ੍ਰੇਮ ਨੂੰ ਪਰਖ ਕੇ ਮੈਨੂੰ ਜ਼ਰੂਰ ਇੱਥੇ ਆਣ ਕੇ ਦਰਸ਼ਨ ਦਿਓ, ਕਰਤਾਰਥ ਕਰੋ। ਸੋ ਉਸ ਸਮੇਂ ਗੁਰੂ ਜੀ ਉੱਥੇ ਇੱਕ ਬਿਰਛ ਹੇਠਾਂ ਇੱਕ ਹੱਥ ਨਾਲ ਉਹਦੀ ਟਾਹਣੀ ਫੜ ਕੇ ਖੜੇ ਨੇ। ਉਸ ਪਾਸ ਉਹ ਪ੍ਰੇਮੀ ਤੁਰਕ ਵੀ ਖੜਾ। ਲੜਕੇ ਦੀ ਗੱਲ ਸੁਣ ਕੇ ਕਾਲੂ ਨਾਥ ਬੜਾ ਹੈਰਾਨ ਹੋਇਆ। ਇਹਨੇ ਇੰਨੀ ਸ਼ਕਤੀ ਸ਼ੀਧਰ ਹੀ ਪ੍ਰਾਪਤ ਕਰ ਲਈ, ਇਹ ਇਹਦੇ ਯੋਗ ਨਹੀਂ। ਇਹ ਵਿਚਾਰ ਕਰਕੇ ਕਾਲੂ ਨਾਥ ਨੇ ਉਹਦੇ ਸਿਰ ਤੇ ਹੱਥ ਰੱਖ ਕੇ ਉਹਦੀ ਸਾਰੀ ਸ਼ਕਤੀ ਖਿੱਚ ਲਈ। ਫਿਰ ਬਾਲਕ ਨੂੰ ਪੁੱਛਿਆ, ਹੁਣ ਦੱਸ ਕੀ ਹਾਲ ਹੈ? ਬੱਚੇ ਨੇ ਆਖਿਆ, ਹੁਣ ਮੈਨੂੰ ਕੋਈ ਸੁੱਧ ਨਹੀਂ ਰਹੀ। ਤਦ ਗੁਰੂ ਜੀ ਨੇ ਵੇਖਿਆ ਕਿ ਨਾਥ ਨੂੰ ਪਹਿਲਾਂ ਅਸਾਂ ਹੀ ਸ਼ਕਤੀ ਦਿੱਤੀ ਸੀ, ਫਿਰ ਇਹਨੇ ਹੁਣ ਲੜਕੇ ਦੀ ਸ਼ਕਤੀ ਵੀ ਲੈ ਲਈ ਹੈ। ਇਸ ਨਾਥ ਨੇ ਕਮਾਈ ਵੀ ਕੋਈ ਨਹੀਂ ਕੀਤੀ, ਬਹੁਤ ਸ਼ਕਤੀ ਦਾ ਮਾਲਕ ਹੋ ਗਿਆ। ਇਸ ਸਮੇਂ ਦਾ ਨਿਸ਼ਚਾ ਪਰਖਣਾ ਚਾਹੀਦਾ। ਉਸ ਸਮੇਂ ਨਾਥ ਪਾਸ ਇੱਕ ਬੜੀ ਸੁੰਦਰ ਗੜਵੀ ਵੇਖ ਕੇ ਗੁਰੂ ਜੀ ਨੇ ਆਖਿਆ, ਨਾਥ ਜੀ, ਇਹ ਸੁੰਦਰ ਗੜਵੀ ਸਾਨੂੰ ਦੇ ਦਿਓ। ਕਾਲੂ ਨਾਥ ਨੇ ਆਖਿਆ, ਗੁਰੂ ਜੀ, ਇਹ ਮੈਨੂੰ ਬੜੀ ਪਿਆਰੀ ਲੱਗਦੀ ਹੈ, ਇਸ ਕਰਕੇ ਮੈਨੂੰ ਮੈਂ ਸਦਾ ਆਪਣੇ ਪਾਸ ਇਹਨੂੰ ਰੱਖਦਾ, ਮੈਂ ਇਹਨੂੰ ਜਿਉਂਦਾ ਤਿਆਗ ਨਹੀਂ ਸਕਦਾ। ਗੁਰੂ ਜੀ ਆਂਦੇ, ਅਸਾਂ ਤੈਨੂੰ ਨਾਥਾਂ ਦਾ ਨਾਥ ਬਣਾਇਆ ਸੀ, ਪਰ ਤੈਨੂੰ ਬਹੁਤ ਮਮਤਾ ਲੱਗੀ ਹੋਈ ਹੈ, ਜਿਸ ਕਰਕੇ ਤੂੰ ਉਹ ਨਹੀਂ ਰਿਹਾ, ਇਸ ਕਰਕੇ ਤੂੰ ਪਹਿਲਾਂ ਵਰਗਾ ਸ਼ਕਤੀਹੀਣ ਹੋ ਜਾ। ਗੁਰੂ ਜੀ ਦੇ ਬਚਨ ਕਰਨ ਨਾਲ ਕਾਲੂ ਫੇਰ ਪਹਿਲਾਂ ਵਰਗਾ ਹੀ ਸਧਾਰਨ ਪੁਰਸ਼ ਬਣ ਗਿਆ। ਹਿਰਦੇ ਵਿੱਚ ਝੂਰਦਾ ਹੋਇਆ ਆਪਣੇ ਡੇਰੇ ਨੂੰ ਚਲਾ ਗਿਆ। ਕਾਲੂ ਦਾ ਸਥਾਨ ਨਥਾਣੇ ਪਾਸ ਪ੍ਰਸਿੱਧ ਹੈ। ਨਥਾਣੇ ਪਿੰਡ ਵਿੱਚ ਡੇਰਾ ਕਰਕੇ ਗੁਰੂ ਜੀ ਦੋਵੇਂ ਸਮੇਂ ਸੰਧਿਆ ਸਵੇਰੇ ਦੀਵਾਨ ਸਜਾ ਕੇ ਸ਼ਬਦ ਕੀਰਤਨ ਦਾ ਪ੍ਰਵਾਹ ਚਲਾਉਂਦੇ। ਦੂਰ ਦੂਰ ਤੋਂ ਪਿੰਡਾਂ ਤੋਂ ਸੰਗਤਾਂ ਦੁੱਧ ਘਿਓ ਅੰਨ ਦਾਣਾ ਲੰਗਰ ਵਾਸਤੇ ਭੇਟਾ ਲੈ ਕੇ ਆਉਂਦੀਆਂ। ਦਿਨ ਰਾਤ ਗੁਰੂ ਜੀ ਦਾ ਟੁੱਟ ਲੰਗਰ ਚੱਲਦਾ। ਦੁਪਹਿਰ ਸਮੇਂ ਕਦੀ ਕਦੀ ਗੁਰੂ ਜੀ ਸਿੱਖ ਯੋਧਿਆਂ ਸਮੇਤ ਜੋਧ ਸ਼ਾਹ ਨਾਲ ਸ਼ਿਕਾਰ ਖੇਡਣ ਜਾਂਦੇ। ਇੱਕ ਦਿਨ ਜਦੋਂ ਸ਼ਿਕਾਰ ਖੇਡਣ ਗਏ, ਰਾਏ ਅਤੇ ਗੁਰੂ ਜੀ ਦੇ ਘੋੜੇ ਤੋਂ ਉਤਰ ਕੇ ਇੱਕ ਬਿਰਛ ਹੇਠਾਂ ਖੜ੍ਹੇ ਹੋ ਗਏ ਰਾਏ ਜੀ ਅਤੇ ਗੁਰੂ ਜੀ। ਉੱਥੇ ਝਾੜਾਂ ਬੂਟਿਆਂ ਵਿੱਚੋਂ ਨਿਕਲ ਕੇ ਇੱਕ ਅਜਗਰ ਸੱਪ ਗੁਰੂ ਜੀ ਵੱਲ ਆਉਂਦਾ ਵੇਖ ਕੇ ਸਿੱਖ ਉਹਨੂੰ ਮਾਰਨ ਵਾਸਤੇ ਦੌੜੇ, ਪਰ ਗੁਰੂ ਜੀ ਆਂਹਦੇ, ਇਹਨੂੰ ਸਾਡੇ ਵੱਲ ਆਉਣ ਦਿਓ, ਮਾਰੋ ਨਾ। ਤਦ ਅਜਗਰ ਹੌਲੀ ਹੌਲੀ ਲੇਟਦਾ ਹੋਇਆ ਗੁਰੂ ਜੀ ਪਾਸ ਆ ਗਿਆ। ਗੁਰੂ ਜੀ ਨੇ ਆਪਣੇ ਸੱਜੇ ਪੈਰ ਦਾ ਅੰਗੂਠਾ ਅਜਗਰ ਦੇ ਸਿਰ ਉੱਤੇ ਛੁਹਾਇਆ। ਗੁਰੂ ਜੀ ਦੇ ਚਰਨ ਦੀ ਛੋਹ ਨਾਲ ਅਜਗਰ ਦਾ ਸਰੀਰ ਫੁੱਟ ਗਿਆ ਅਤੇ ਕੁਰਬਲ ਅਤੇ ਤਤਕਾਲ ਹੀ ਮਰ ਗਿਆ। ਉਹਦੇ ਫੁੱਟੇ ਹੋਏ ਸਰੀਰ ਵਿੱਚੋਂ ਨਿੱਕੇ ਨਿੱਕੇ ਕੀੜੇ ਕੁਰਬਲ ਕੁਰਬਲ ਕਰ ਰਹੇ ਸਨ, ਜਿਹੜੇ ਉਹਦਾ ਮਾਸ ਕੱਟ ਕੱਟ ਕੇ ਖਾਂਦੇ ਹੁੰਦੇ ਸਨ। ਗੁਰੂ ਜੀ ਦੇ ਪਾਸ ਖੜ੍ਹੇ ਹੋਏ ਸਿੱਖ ਅਜਗਰ ਦੀ ਇਹ ਦਸ਼ਾ ਵੇਖ ਕੇ ਬਹੁਤ ਹੈਰਾਨ ਹੋਏ। ਭਾਈ ਬਿਧੀ ਚੰਦ ਤੇ ਜੋਧ ਰਾਏ ਨੇ ਪੁੱਛਿਆ, ਮਹਾਰਾਜ ਜੀ, ਇਹ ਕੀ ਗੱਲ ਹੈ? ਇਹਨੂੰ ਇੰਨੇ ਕੀੜੇ ਵੱਢ ਵੱਢ ਕੇ ਖਾ ਰਹੇ ਨੇ, ਕਿਸ ਪਾਪ ਕਰਮ ਦੇ ਫਲ ਦਾ ਇਹਨੂੰ ਇੰਨਾ ਦੁੱਖ ਮਿਲਿਆ? ਗੁਰੂ ਜੀ ਆਂਹਦੇ, ਭਾਈ ਸਿੱਖੋ, ਪਹਿਲੇ ਜਨਮ ਵਿੱਚ ਇਹ ਅਜਗਰ ਇੱਕ ਵੱਡਾ ਮਹੰਤ ਹੁੰਦਾ ਸੀ। ਲੋਕ ਇਹਦੀ ਬਹੁਤ ਪੂਜਾ ਮੰਨਤਾ ਕਰਦੇ ਸੀ ਅਤੇ ਬਹੁਤ ਪਦਾਰਥ ਲਿਆ ਕੇ ਇਹਨੂੰ ਭੇਟਾ ਕਰਦੇ ਸਨ। ਇਹ ਜਿਸਨੇ ਇਹਦੇ ਸਰੀਰ ਵਿੱਚ ਕੀੜੇ ਤੁਸੀਂ ਵੇਖਦੇ ਹੋ ਨਾ ਜਿੰਨੇ ਵੀ, ਇਹ ਸਾਰੇ ਇਹਦੇ ਚੇਲੇ ਨੇ। ਇਹ ਇਹਨਾਂ ਪਾਸੋਂ ਧਨ ਪਦਾਰਥ ਲੈ ਕੇ ਖਾਂਦਾ ਰਿਹਾ ਸੀ, ਪਰ ਇਹਨਾਂ ਦੀ ਭਲਾਈ ਵਾਸਤੇ ਨਾ ਕਦੀ ਕੁਛ ਨੇਕ ਕਰਮ ਇਹਨੇ ਕੀਤਾ ਤੇ ਨਾ ਕਦੀ ਆਪਣੇ ਚੇਲਿਆਂ ਨੂੰ ਭਜਨ ਸਿਮਰਨ ਕਰਨ ਦਾ ਕੋਈ ਉਪਦੇਸ਼ ਦਿੱਤਾ। ਆਪਣੇ ਹੰਕਾਰ ਤੇ ਆਕੜ ਵਿੱਚ ਹੀ ਮਰ ਕੇ ਇਹਨੇ ਇਹ ਸੱਪ ਜੂਨੀ ਪਾਈ ਸੀ। ਉਹ ਚੇਲੇ ਜਿਨ੍ਹਾਂ ਨੂੰ ਇਹਨੇ ਲੋਕ ਪਰਲੋਕ ਦੇ ਸੁੱਖਾਂ ਤੋਂ ਵਾਂਝਿਆ ਰੱਖਿਆ ਸੀ, ਸਾਰੇ ਕੀੜੇ ਹੋ ਕੇ ਇਹਨੂੰ ਚੰਬੜ ਗਏ ਨੇ, ਕੱਟ ਕੱਟ ਕੇ ਇਹਨੂੰ ਖਾਣ ਲੱਗੇ ਨੇ। ਜਗਤ ਤੋਂ ਇਹ ਆਪ ਉਧਰਿਆ ਨਾ ਅਤੇ ਨਾ ਹੀ ਇਹਨੇ ਆਪਣੇ ਚੇਲਿਆਂ ਦਾ ਉਧਾਰ ਕੀਤਾ। ਇਹਨੇ ਆਪਣੀ ਮਾਨ ਵਡਿਆਈ ਕਰਕੇ ਸਾਰੇ ਸ਼ੁਭ ਕਰਮ ਵਿਸਾਰ ਦਿੱਤੇ। ਸੋ ਜਿਹੜੇ ਪੁਰਸ਼ ਆਪਣੀ ਮਾਨ ਵਡਿਆਈ ਵਾਸਤੇ ਬਹੁਤ ਚੇਲੇ ਬਣਾ ਕੇ ਪੂਜਾ ਦਾ ਧਨ ਖਾਂਦੇ ਨਾ, ਉਹਨਾਂ ਦੀ ਇਹੋ ਹੀ ਗਤੀ ਹੁੰਦੀ। ਇਸ ਅਜਗਰ ਦਾ ਕੋਈ ਚੰਗਾ ਕਰਮ ਸੀ ਜਿਸ ਕਰਕੇ ਸਾਡੀ ਸ਼ਰਨ ਆ ਗਿਆ। ਹੁਣ ਸੱਪ ਦੀ ਜੂਨ ਨੂੰ ਤਿਆਗ ਕੇ ਮੁਕਤੀ ਨੂੰ ਪ੍ਰਾਪਤ ਹੋਇਆ। ਇਸ ਤਰ੍ਹਾਂ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੰਗਤਾਂ ਨੂੰ ਧਰਮ ਦੀ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣ ਦਾ ਉਪਦੇਸ਼ ਕਰਦੇ ਸੰਗਤਾਂ ਸਾਰੀਆਂ ਸਤਿਨਾਮ ਦਾ ਸਿਮਰਨ ਕਰਦੀਆਂ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਉਚਾਰਨ ਕਰ ਰਹੀਆਂ ਨੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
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 ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ। ਤੇ ਸੰਗਤਾਂ ਮਹਾਰਾਜ ਜੀ ਨੂੰ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਉਚਾਰਨ ਕਰਦੀਆਂ। ਇੱਕ ਕਿਸਾਨ ਨੇ ਮਹਾਰਾਜ ਜੀ ਨੂੰ ਬੇਨਤੀ ਕੀਤੀ, ਮਹਾਰਾਜ ਜੀ, ਮੇਰੀ ਜ਼ਮੀਨ ਦੇ ਹੇਠਾਂ ਮਨੁੱਖਾਂ ਦੀਆਂ ਹੱਡੀਆਂ ਦੇ ਢੇਰ ਹੀ ਨਿਕਲ ਰਹੇ ਨੇ, ਮੈਂ ਜਿੱਥੋਂ ਵੀ ਟੋਇਆ ਪੱਟਦਾ ਉੱਥੋਂ ਹੱਡੀਆਂ ਹੀ ਨਿਕਲਦੀਆਂ, ਇਹਦਾ ਕੀ ਕਾਰਨ ਹੈ? ਗੁਰੂ ਜੀ ਆਪਣੇ ਮੁਖੀ ਸਿੱਖਾਂ ਨੂੰ ਨਾਲ ਲੈ ਕੇ ਉਹ ਜ਼ਿਮੀਂਦਾਰ ਦੇ ਖੇਤ ਵਿੱਚ ਗਏ। ਜਦੋਂ ਉਹਨੂੰ ਆ ਕੇ ਕਿਸੇ ਹੋਰ ਥਾਂ ਤੋਂ ਜ਼ਮੀਨ ਪਟਵਾਈ, ਹੱਡੀਆਂ ਦੇ ਹੋਰ ਬਹੁਤ ਢੇਰ ਨਿਕਲੇ। ਇੱਕ ਮਨੁੱਖ ਦਾ ਸਾਬਤ ਸਰੀਰ ਵੀ ਕਰੰਗ ਵੀ ਨਿਕਲ ਆਇਆ। ਜਦੋਂ ਸਿੱਖਾਂ ਨੇ ਪੁੱਛਿਆ ਕਿ ਮਹਾਰਾਜ ਜੀ, ਇਹ ਹੱਡੀਆਂ ਇੱਥੇ ਕਿਸ ਤਰ੍ਹਾਂ ਦੱਬੀਆਂ ਗਈਆਂ? ਗੁਰੂ ਸਾਹਿਬ ਜੀ ਨੇ ਦੱਸਿਆ, ਇਸ ਇਲਾਕੇ 'ਚ ਇੱਕ ਸਮੇਂ ਵਰਖਾ ਨਾ ਹੋਣ ਕਰਕੇ ਕਾਲ ਪੈ ਗਿਆ ਸੀ, ਜਿਸ ਕਰਕੇ ਭੁੱਖ ਦੇ ਦੁੱਖ ਨਾਲ ਬਹੁਤ ਲੋਕ ਮਰਨ ਲੱਗੇ। ਇਸ ਜਗ੍ਹਾ ਇੱਕ ਕਮਾਈ ਵਾਲੇ ਮਹਾਂਪੁਰਸ਼ ਰਹਿੰਦੇ ਸਨ। ਉਹਨਾਂ ਨੇ ਇੱਥੇ ਲੰਗਰ ਲਾਤਾ, ਬਹੁਤ ਲੋਕ ਇਕੱਠੇ ਹੋ ਗਏ। ਅੰਤ ਸਮੇਂ ਬਹੁਤ ਲੋਕਾਂ ਦੇ ਇਕੱਠੇ ਹੋ ਜਾਣ ਅਤੇ ਮਹਾਂਪੁਰਸ਼ਾਂ ਪਾਸੋਂ ਵੀ ਅੰਨ ਦਾਣਾ ਮੁੱਕ ਗਿਆ। ਮਹਾਂਪੁਰਸ਼ ਆਪਣੀ ਅਜ਼ਮਤ ਨੂੰ ਜਰ ਕੇ ਅਤੇ ਪਰਮੇਸ਼ਰ ਦੇ ਭਾਣੇ ਨੂੰ ਮੰਨ ਕੇ ਲੋਕਾਂ ਦੇ ਨਾਲ ਹੀ ਭੁੱਖ ਨਾਲ ਪ੍ਰਾਣ ਤਿਆਗ ਗਏ। ਜਿਹੜੇ ਕੋਈ ਜਿਉਂਦੇ ਬਚ ਗਏ, ਉਹਨਾਂ ਦੇ ਸਾਰੇ ਮ੍ਰਿਤਕ ਸਰੀਰਾਂ ਨੂੰ ਟੋਇਆ ਕੱਢ ਕੇ ਇੱਥੇ ਦਬਤਾ। ਜਿਹੜੇ ਜਿਉਂਦੇ ਬਚ ਗਏ ਸਨ, ਉਹਨਾਂ ਨੇ ਮ੍ਰਿਤਕ ਸਰੀਰਾਂ ਨੂੰ ਇੱਥੇ ਦੱਬ ਦਿੱਤਾ ਸੀ। ਇਹ ਪਿੰਜਰ ਉਹਨਾਂ ਅਜ਼ਰ ਕਰਨ ਵਾਲੇ ਮਹਾਂਪੁਰਸ਼ਾਂ ਦਾ ਹੈ। ਬਚਨ ਕਰਕੇ ਗੁਰੂ ਜੀ ਆਪਣੇ ਸਥਾਨ ਤੇ ਦੀਵਾਨ ਤੇ ਜਾ ਬਿਰਾਜੇ ਅਤੇ ਲੋਕਾਂ ਵਿੱਚ ਪੁਰਾਣੀ ਕਥਾ ਨੂੰ ਸੁਣਾ ਕੇ ਸਾਰੀ ਸੰਗਤ ਬੜੀ ਹੈਰਾਨ ਹੋਈ। ਇੱਕ ਰਾਤ ਇੱਥੇ ਵਿਸਰਾਮ ਕਰਕੇ ਗੁਰੂ ਜੀ ਕਾਂਗੜ ਨਗਰ ਭਾਈ ਜੋਧ ਪਾਸ ਚਲੇ ਗਏ। ਦੋਵਾਂ ਭਰਾਵਾਂ ਨੂੰ ਆਤਮ ਉਪਦੇਸ਼ ਦੇ ਕੇ ਨਿਹਾਲ ਕੀਤਾ। ਜੋਧ ਰਾਏ ਦੀ ਇਸਤਰੀ ਨੇ ਹੱਥ ਜੋੜ ਕੇ ਪੁੱਛਿਆ, ਮਹਾਰਾਜ ਜੀ, ਆਪ ਫਿਰ ਸਾਨੂੰ ਕਦੋਂ ਦਰਸ਼ਨ ਦਿਓਗੇ? ਗੁਰੂ ਜੀ ਨੇ ਬਚਨ ਕੀਤਾ, ਇਹ ਸਰੀਰ ਬਦਲ ਕੇ ਦਸਵੇਂ ਜਾਮੇ 'ਚ ਤੁਹਾਡੇ ਘਰ ਆਵਾਂਗੇ, ਤੁਹਾਡੀ ਸੰਤਾਨ ਨੂੰ ਆਤਮ ਗਿਆਨ ਨਿਸ਼ਚੈ ਕਰਾਵਾਂਗੇ, ਤੁਹਾਡੀ ਬੰਸ ਵਿੱਚ ਬਹੁਤ ਸੁੱਖ ਰਵੇਗਾ। ਅਸੀਂ।